Punjab Ludhiana ਦੇ ਮਸ਼ਹੂਰ ਇੱਕ ਬੂਟਾਂ ਦੇ ਵਪਾਰੀ ਪ੍ਰਿੰਕਲ, ਜਿਹਦੇ ਸ਼ੋਰੂਮ 'ਚ ਵੜ ਕੇ ਕੁਝ ਵਿਅਕਤੀਆਂ ਵੱਲੋਂ ਫਾਇਰਿੰਗ ਕੀਤੀ ਗਈ ਸੀ ਤੇ ਉਸ ਨੂੰ ਤੇ ਇੱਕ ਗਾਹਕ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਗਿਆ ਸੀ, ਜਿਸ ਨੂੰ ਲੈ ਕੇ ਪੁਲਿਸ ਵੱਲੋਂ ਤੁਰੰਤ ਕਾਰਵਾਈ ਕੀਤੀ। ਪਹਿਲਾਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਇੱਕ ਵਿਅਕਤੀ ਨੂੰ ਹੁਣ ਫਿਰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਕੋਲ ਇੱਕ ਦੇਸੀ ਕੱਟਾ ਵੀ ਦੱਸਿਆ ਬਰਾਮਦ ਕੀਤਾ ਗਿਆ ਹੈ। ਕੀ ਇਹ ਸਾਰਾ ਮਾਮਲਾ ਤੁਹਾਨੂੰ ਸੁਣਾਉਂਦੇ ਹਾਂ। ਲੁਧਿਆਣਾ ਦੇ ਏਸੀਪੀ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ ਨੇ।
ਆਓ ਮਿੱਤਰ ਪਿਆਰੇ। ਜੱਗੇ ਅੰਦਰ ਕਰ, ਤੂੰ ਅੰਦਰ ਕਰ।
ਕੋਈ ਨਹੀਂ, ਇੱਧਰ ਦੀ ਲੈ ਜਾਓ।
ਸਰ।
ਸਾਡਾ ਪ੍ਰਿੰਕਲ ਨਾਂ ਦੇ ਲੜਕੇ ਦੇ ਜਿਹੜੀਆਂ ਫਾਇਰਿੰਗ ਹੋਈ ਸੀ, ਉਹਦੇ ਕੰਟੀਨਿਊਸ਼ਨ ਵਿੱਚ ਹੈਗੀ ਹੈ। ਕੱਲ੍ਹ ਡੀਸੀਪੀ ਸਾਹਿਬ ਨੇ ਵੀ ਤੁਹਾਨੂੰ ਦੱਸਿਆ ਸੀ ਕਿ ਉਹਦੇ ਵਿੱਚ ਦੋ ਅਸੀਂ ਅਕਿਊਜ਼ ਸੀਗੇ, ਉਹ ਅਸੀਂ ਪਰਸੋਂ ਕੱਲ੍ਹ ਸਵੇਰੇ ਅਸੀਂ ਉਹ ਅਰੈਸਟ ਕਰ ਲਏ ਸੀਗੇ। ਉਹਦੀ ਕੰਟੀਨਿਊਸ਼ਨ ਦੇ ਵਿੱਚ ਹੀ ਅੱਜ ਇੱਕ ਇਹਨਾਂ ਦੇ ਵਿੱਚੋਂ ਜਿਹੜਾ ਤੀਜਾ ਅਕਿਊਜ਼ਡ ਹੈ ਆਕਾਸ਼, ਇਹਦਾ ਪੂਰਾ ਨਾਮ ਹੈ ਆਕਾਸ਼ ਕੁਮਾਰ ਉਰਫ ਆਕਾਸ਼ ਲੁਧਿਆਣਾ, ਇਹ ਟਿੱਬਾ ਰੋਡ ਦਾ ਰਹਿਣ ਵਾਲਾ ਹੈ। ਇਹਨੂੰ ਅੱਜ ਸਾਡੀ ਪੁਲਿਸ ਪਾਰਟੀ ਨੇ, ਇੰਸਪੈਕਟਰ ਸਾਹਿਬ ਬੈਠੇ SHO 3 number division ਦੇ ਨਾਲ ਪੁਲਿਸ ਪਾਰਟੀ ਨੇ ਰਾਜਪੁਰੇ ਤੋਂ ਅਰੈਸਟ ਕੀਤਾ ਇਹਨੂੰ।
ਤੇ ਸਰ, ਕਿੰਨੇ ਆਰੋਪੀ ਸੀ ਇਹਦੇ ਟੋਟਲ? ਸਰ, ਕਿੰਨੇ ਤੇ ਅਰੈਸਟ ਹੋ ਗਏ ਆ?
ਇਹ ਬਾਈ ਨੇਮ ਜਿਹੜੀ FIR C, apart from ਉਹਦੀ FIR ਤੋਂ ਇਲਾਵਾ ਜਿਹੜੇ ਉਹਨਾਂ ਨੇ ਲਿਖਾਇਆ ਸੀ, ਇਹਦਾ ਨਾਨੂ ਦਾ ਨਾਂ ਲਿਖਾਇਆ ਸੀਗਾ ਜਿਹੜਾ ਰਿਸ਼ਭ ਬੈਨੀਪਾਲ, ਉਹਦੀ ਪੁੱਛਗਿੱਛ ਤੇ ਜਿਹੜੀ ਜਿਹੜੀ ਅਸੀਂ ਦੌਰਾਨੀ ਕੀਤੀ ਸੀ ਥੋੜ੍ਹੀ ਥੋੜ੍ਹੀ ਜਿਹੀ ਦਾਖਲ ਕਰਾਉਣ ਤੋਂ ਪਹਿਲਾਂ, ਤੇ ਉਹ ਪੰਜ ਪੰਜ ਬੰਦੇ ਦੱਸੇ ਸੀਗੇ ਜੀ ਉਹਨਾਂ ਨੇ। ਪੰਜਾਂ ਦੇ ਵਿੱਚੋਂ ਦੋ ਜਿਹੜੇ ਅਸੀਂ ਕੱਲ੍ਹ ਸਵੇਰੇ ਅਰੈਸਟ ਕਰ ਲਏ ਸੀਗੇ ਜੀ ਤੇ ਇੱਕ ਨੂੰ ਅੱਜ ਕੀਤਾ ਜੀ।
ਸਰ, ਜਿਹੜਾ ਅੱਜ ਫੜਿਆ ਗਿਆ?
ਇਹਨਾਂ ਸਾਰੇ ਅਟੈਕਰ ਸੀਗੇ ਜੀ। ਇਹਨਾਂ ਨੇ ਜਦੋਂ ਅਟੈਕ ਕੀਤਾ ਉਹਦੇ ਤੇ ਦੁਕਾਨ ਤੇ, ਸ਼ਾਪ ਤੇ ਆਏ ਨੇ, ਮਤਲਬ ਇਹ ਵਿੱਚ ਨਾਲ ਆਇਆ ਸੀ।
ਇਹ ਸਰ, ਮੁਕੱਦਮੇ ਕਿੰਨੇ ਤੇ ਬੰਦੇ ਜਿਹੜੇ ਫੜਾਏ?
ਇਸ ਬੰਦੇ ਤੇ ਹਜੇ ਐਜ਼ ਸੱਚ ਜਿਹੜੀ ਹੁਣ ਤੱਕ ਜਿਹੜਾ ਰਿਕਾਰਡ ਆਪਾਂ ਕੀਤਾ, ਹਜੇ ਡਿਟੇਲ ਹੀ ਸਾਡੇ ਕੋਲ ਪੂਰੀ ਹੈ ਨਹੀਂ, ਲੇਕਿਨ ਜੋ ਰਿਕਾਰਡ ਅਸੀਂ ਹੁਣ ਚੈੱਕ ਕੀਤਾ, ਇਹਦੇ ਖਿਲਾਫ ਅਜੇ ਤੱਕ ਕੋਈ FIR ਨਹੀਂ ਇੱਕ ਹਾਂਜੀ, ਵੈਪਨ ਇਹਨੇ ਵੀ ਚਲਾਇਆ ਜੀ।
ਸਰ, ਇਹਦੇ ਕੋਲ ਵੀ ਪਿਸਟਲ ਸੀ ਇਹਨੇ ਵੀ ਚਲਾਇਆ ਫਾਇਰ? ਇਹ ਕਿਹੜਾ ਨਜਾਇਜ਼ ਹੈਗਾ, ਦੇਸੀ?
ਇਹ ਦੇਸੀ ਜਿਹੜੇ ਜੀ ਨਜਾਇਜ਼ ਪਿਸਟਲ ਹੈ ਜੀ, 30 ਬੋਰ ਦਾ ਪਿਸਟਲ ਹੈ ਜੀ।
ਇਹ ਸਰ, ਕਿੱਥੋਂ ਲੈ ਕੇ ਆਇਆ ਸੀ ਵੈਪਨ, ਕਿੱਥੋਂ?
ਹਾਂਜੀ, ਇਹ ਹੁਣ ਪੇਸ਼, ਇਹ ਅੱਜ ਕੋਈ ਫੜਿਆ, ਪੇਸ਼ ਕੀਤਾ, ਹੁਣ ਰਿਮਾਂਡ ਲਿਆ ਜੀ ਦਾ, ਰਿਮਾਂਡ ਕਰਕੇ ਉਹਦੀ ਪੂਰੀ ਇੰਟਰੋਗੇਸ਼ਨ ਕਰਾਂਗੇ ਜੀ। ਇਹਦੇ ਦੱਸਣ ਮੁਤਾਬਕ ਜਿਹੜੀ ਹਜੇ ਦੱਸ ਰਿਹਾ ਕਿ ਹਾਂਜੀ, ਮੈਨੂੰ ਉਹਨੇ ਪ੍ਰੋਵਾਈਡ ਕਰਾਇਆ ਰਿਸ਼ਭ ਨੇ ਜੀ।
Jagbani ਟੀਵੀ ਲਈ ਮੈਂ ਰਿਸ਼ੀ ਬਠਲਾ, ਲੁਧਿਆਣਾ।